ਖੰਨਾ ਵਿੱਚ ਇੱਕ ਮੋਟਰਸਾਈਕਲ ਸਵਾਰ ਨਾਲ ਵੱਡਾ ਹਾਦਸਾ ਹੋ ਗਿਆ। ਖੰਨਾ ਦੇ ਸ਼ਮਸ਼ਾਨ ਘਾਟ ਰੋਡ ਤੇ ਇੱਕ ਮੋਟਰਸਾਈਕਲ ਨੂੰ ਅਚਾਨਕ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਅੱਗ ਬਹੁਤ ਜ਼ਿਆਦਾ ਭੜਕ ਗਈ ਅਤੇ ਮੋਟਰਸਾਈਕਲ ਸੜ ਕੇ ਸੁਆਹ ਹੋ ਗਿਆ। ਮੋਟਰਸਾਈਕਲ ਸਵਾਰ ਨੇ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ। ਮੋਟਰਸਾਈਕਲ ਸਵਾਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਜਿਵੇਂ ਹੀ ਸ਼ਮਸ਼ਾਨ ਘਾਟ ਰੋਡ ਦੇ ਨਜ਼ਦੀਕ ਪਹੁੰਚਿਆ ਤਾਂ ਮੋਟਰਸਾਈਕਲ ਵਿੱਚੋਂ ਧੂੰਆਂ ਨਿਕਲਦਾ ਦੇਖ ਕੇ ਰੁਕ ਗਿਆ, ਤਾਂ ਇੰਨੇ ਵਿੱਚ ਹੀ ਮੋਟਰਸਾਈਕਲ ਨੂੰ ਅੱਗ ਲੱਗ ਗਈ। ਅੱਗ ਇੰਨੀ ਜ਼ਿਆਦਾ ਸੀ ਕਿ ਮਿੰਟਾਂ ਵਿੱਚ ਹੀ ਮੋਟਰਸਾਈਕਲ ਸੜ ਕੇ ਸੁਆਹ ਹੋ ਗਿਆ। ਇਸ ਘਟਨਾ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਅੱਗ ਕਿਵੇਂ ਲੱਗੀ ਇਸ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮ ਨੇ ਅੱਗ ਤੇ ਕਾਬੂ ਪਾ ਲਿਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਕਿੱਦਾਂ ਅੱਗ ਲੱਗੀ ਇਹਨੂੰ ਮੋਟਰਸਾਈਕਲ ਨੂੰ?
ਵੀਰੇ, ਹੁਣ ਨਾ ਮੈਂ ਤੇਲ ਪਵਾ ਕੇ ਨਿਕਲਿਆ ਸੀ ਪੰਪ ਤੋਂ ਤੇ ਮੇਰੇ ਮੂਹਰੇ ਟੈਚੀ ਲੱਗਿਆ ਜੀ। ਮੈਂ ਸਵੇਰੇ ਟਰੈਵਲ ਕਰਨ ਜਾਣਾ ਕਿਤੇ ਕੰਪਨੀ ਦੇ ਥਰੂ ਤੇ ਮੂਹਰੇ ਟੈਚੀ ਸੀਗਾ ਗਾਰਬੇਜ ਦਾ, ਤੇ ਉਹ ਜਦ ਮੈਂ ਤੇਲ ਪਾਉਣ ਲੱਗਿਆ, ਉਹ ਚਾਬੀ ਕਿਤੇ ਟੇਢੀ ਹੋ ਗਈ ਟੈਂਕੀ ਦੇ ਵਿੱਚ ਹੀ। ਉਹ ਸਿੱਧੀ ਕਰਨ ਲੱਗਿਆ, ਟੁੱਟ ਗਈ। ਉਹਨੂੰ ਮੁੰਡੇ ਨੇ ਮੇਰੇ ਪਲੱਕਰ ਮੇਰੇ ਕੋਲ ਸੀਗਾ ਤੇ ਉਹਨੇ ਪਲੱਕਰ ਨਾਲ ਕੱਢ ਕੇ ਤੇਲ ਤੂਲ ਪਾ ਕੇ ਔਨ ਕਰਕੇ ਦੇਤਾ ਮੈਨੂੰ। ਮੈਂ ਆ ਕੇ ਹਲੇ ਮੈਂ ਧੂੰਆਂ ਜਿਹਾ ਨਿਕਲਦਾ ਸੀ, ਮੁੰਡਾ ਕਹਿੰਦਾ, "ਬਾਈ, ਤੇਰੇ ਮੋਟਰਸਾਈਕਲ 'ਚੋਂ ਧੂੰਆਂ ਨਿਕਲਦਾ।" ਮੈਂ ਇੱਥੇ ਆ ਕੇ ਲਾਇਆ ਹੀ ਆ ਹਲੇ, ਮੈਂ ਦੇਖਿਆ ਇੱਕਦਮ ਅੱਗ ਜਲ ਗਈ। ਅਸੀਂ ਕੰਬਲ ਕੁੰਬਲ ਜੇ ਇੱਥੋਂ ਨੇੜੇ ਤੇੜੇ ਜੋ ਵੀ ਸਾਧਨ ਲੱਭਿਆ, ਪਾਣੀ, ਕੰਬਲ, ਉਹਦੇ ਨਾਲ ਬੁਝਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਬੁਝੀ। ਤੇ ਹੁਣ ਫਾਇਰ ਬ੍ਰਿਗੇਡ ਬੁਲਾਈ ਆ, ਇਹਨਾਂ ਨੇ ਬੁਝਾਈ ਆ ਵਿਚਾਰਿਆਂ ਨੇ ਆ ਕੇ।
ਮੋਟਰਸਾਈਕਲ ਕਿਹੜਾ ਜੀ?
ਇਹ ਪਲਸਰ 180 ਜੀ, 2019 ਮਾਡਲ।
2019 ਮਾਡਲ। ਆਪਣਾ ਬਚਾਅ ਕਿਵੇਂ ਕੀਤਾ ਫਿਰ ਤੁਸੀਂ?
ਵੀਰੇ, ਪਹਿਲਾਂ ਤਾਂ ਅਸੀਂ ਪਾਣੀ ਪੂਣੀ ਪਾਉਣ ਦੀ ਕੋਸ਼ਿਸ਼ ਕੀਤੀ, ਜਦ ਨਹੀਂ ਕੁਛ ਹੋਇਆ ਤਾਂ ਮੈਂ ਸਾਰਿਆਂ ਨੂੰ ਫਿਰ ਸਾਈਡ ਤੇ ਕਰਤਾ। ਮੈਂ ਕਿਹਾ ਸਾਧਨ ਦਾ ਕੀ ਆ।
ਤੁਹਾਡਾ ਬਚਾਅ ਹੋ ਗਿਆ?
ਹਾਂਜੀ ਹਾਂਜੀ, ਬਿਲਕੁਲ ਵੀਰੇ, ਸੇਫ ਆ ਆਪਾਂ।
ਇਕੱਲੇ ਸੀਗੇ ਤੁਸੀਂ?
ਹਾਂਜੀ ਹਾਂਜੀ ਵੀਰੇ, ਆਪਾਂ ਸੇਫ ਆ ਬਿਲਕੁਲ ਵੀ। ਇਕੱਲੇ ਸੀਗੇ, ਸਾਈਡ ਤੇ ਆ ਆਪਾਂ ਬਿਲਕੁਲ। ਸਮਾਨ ਸਮੂਨ ਸਾਰਾ ਆਪਾਂ ਸਾਈਡ ਤੇ ਕਰ ਲਿਆ, ਕੋਈ ਇਸ਼ੂ ਨਹੀਂ ਹੈਗਾ।
ਰਿਪੇਅਰ ਵਗੈਰਾ ਕਰਾਇਆ ਸੀ ਕਿ ਕੀ?
ਨਹੀਂ ਨਹੀਂ, ਕੁਝ ਵੀ ਨਹੀਂ ਵੀਰੇ, ਮੈਂ ਡੇਲੀ ਅਪ ਡਾਊਨ ਕਰਦਾ ਸੀ ਇਹ ਤੋਂ। ਐਕਚੁਅਲੀ ਹੁਣੇ ਪੰਪ ਤੋਂ ਤੇਲ ਪਵਾ ਕੇ ਤੁਰਿਆ ਸੀ, ਅੱਧੀ ਪੌਣੀ ਟੈਂਕੀ ਦੇ ਨੇੜੇ ਤੇੜੇ ਹੋਏਗਾ। ਜਾਂ ਵੀ ਮੇਬੀ ਕੋਈ ਸ਼ਾਰਟ ਸਰਕਟ ਹੋ ਗਿਆ ਜਾਂ ਫਿਰ ਤੇਲ ਕਰਕੇ, ਗਰਮੀ ਕਰਕੇ ਹੋ ਗਿਆ, ਨੈਵਰ ਨੋ।
ਸਰਵਿਸ ਵਗੈਰਾ ਕਰਾਈ ਸੀ ਕੀ?
ਨਹੀਂ, ਕੁਛ ਨਹੀਂ ਵੀਰੇ, ਸਰਵਿਸ ਵੀ ਮਹੀਨਾ ਹੋ ਗਿਆ ਕਰਾਈ ਨੂੰ।
ਹੁਣ ਬਿਲਕੁਲ ਖਤਮ ਹੋ ਗਿਆ ਮੋਟਰਸਾਈਕਲ?
ਵੀਰੇ, ਤੁਹਾਡੇ ਸਾਹਮਣੇ ਹੀ ਆ ਜਮਾਂ ਹੀ। ਇਹ ਤਾਂ ਵਿਚਾਰਾ ਪਿੰਜਰੇ ਰਹਿ ਗਿਆ, ਜਿਵੇਂ ਫੁੱਲ ਚੁੱਕ ਕੇ ਪਾਉਂਦੇ ਆਪਾਂ, ਉਹ ਕੰਮ ਰਹਿ ਗਿਆ।
ਕਿਹੜੀ ਕੰਪਨੀ 'ਚ ਕੰਮ ਕਰਦੇ ਹੋ ਤੁਸੀਂ?
ਮੈਂ ਵੀਰੇ ਰਮਨਾ ਮਸ਼ੀਨ ਇੰਟਰਨੈਸ਼ਨਲ ਆ ਲੁਧਿਆਣੇ, ਉਹਦੇ ਵਿੱਚ ਜੌਬ ਕਰਦਾ ਜੀ।
ਅੱਛਾ, ਉੱਥੋਂ ਅਪ ਡਾਊਨ ਕਰਦੇ ਸੀ?
ਨਹੀਂ, ਮੇਰਾ ਸਬ ਆਫਿਸ ਆ ਗੋਬਿੰਦਗੜ੍ਹ, ਮੈਂ ਉੱਥੇ ਡੀਲ ਕਰਦਾ।
ਇੱਥੇ ਖੰਨੇ ਕਿੱਥੇ ਰਹਿੰਦੇ ਹੋ ਜੀ?
ਖੰਨੇ ਨਹੀਂ ਜੀ, ਮੈਂ ਸਰਵਰਪੁਰ ਰਹਿਣਾ।
ਸਰਵਰਪੁਰ।
ਹਾਂਜੀ।
ਇਕੱਲੇ ਹੀ ਸੀਗੇ ਤੁਸੀਂ ਜਦੋਂ ਅੱਗ ਲੱਗੀ?
ਬਿਲਕੁਲ ਸਰ, ਬਿਲਕੁਲ, ਬਿਲਕੁਲ, ਬਿਲਕੁਲ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਫਾਇਰਮੈਨ ਕਰਤਾਰ ਸਿੰਘ ਹੈ ਜੀ।
ਅੱਛਾ, ਮੋਟਰਸਾਈਕਲ ਨੂੰ ਅੱਗ ਲੱਗੀ ਹੈ ਜੀ, ਕਿੱਦਾਂ ਹੋਈ ਇਹ ਘਟਨਾ ਇਹ?
ਇਹ ਘਟਨਾ ਸਾਨੂੰ ਕਾਲ ਆਈ ਹੈ ਜੀ ਇੱਕ ਨੰਬਰ ਤੋਂ, ਤੇ ਉਹਨਾਂ ਨੇ ਕਿਹਾ ਵੀ ਮੋਟਰਸਾਈਕਲ ਨੂੰ ਇੱਥੇ ਮੜੀਆਂ ਕੋਲ ਅੱਗ ਲੱਗੀ ਹੋਈ ਹੈ, ਤੇ ਅਸੀਂ ਤੁਰੰਤ ਫਿਰ ਐਕਸ਼ਨ ਕਰਾਇਆ ਜੀ, ਫਿਰ ਆ ਕੇ ਅੱਗ ਬੁਝਾਈ ਹੈ ਜੀ। ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਹੁਣ?
ਨੁਕਸਾਨ ਮੋਟਰਸਾਈਕਲ ਮਤਲਬ 50% ਮੱਚ ਚੁੱਕਿਆ ਹੈ ਸ਼ਾਇਦ। ਹਾਂਜੀ।
ਗਰਮੀ ਕਰਕੇ ਲੱਗਦਾ ਕਿ ਕੋਈ ਸ਼ਾਰਟ ਸਰਕਟ ਹੋਇਆ?
ਸ਼ਾਰਟ ਸਰਕਟ ਵੀ ਹੋ ਸਕਦਾ, ਗਰਮੀ ਵੀ ਹੋ ਸਕਦੀ ਹੈ, ਗਰਮੀ ਵੀ ਬਹੁਤ ਹੈ। ਹਾਂਜੀ, ਅਜੇ ਕਾਰਨ ਦਾ ਕੋਈ ਇੰਨਾ ਪਤਾ ਨਹੀਂ ਹੈਗਾ, ਦੇਖੋ ਉਹਦਾ ਹੁਣ।
ਲਾਸ ਹੋ ਗਿਆ, ਖਤਮ ਹੋ ਗਿਆ ਬਿਲਕੁਲ?
ਹਾਂਜੀ, ਇੱਕ ਤਰ੍ਹਾਂ ਦਾ ਖਤਮ ਹੀ ਹੈ ਜੀ ਮੋਟਰਸਾਈਕਲ। ਹਾਂਜੀ।